ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਕਾਟਨ ਸੂਟਾਂ ਦੀ ਜਿਹੜੀ ਹੈਗੀ ਉਹ ਸੇਲ ਕਲੈਕਸ਼ਨ ਜਿਹੜੀ ਲੈ ਕੇ ਆਏ ਆ। ਇਹ ਕਾਟਨ ਦੇ ਸੂਟਾਂ ਦੀ ਆਖਰੀ ਸੇਲਾਂ ਦੇ ਵਿੱਚ ਇੱਕ ਸੇਲ ਰਹਿਣ ਵਾਲੀ ਹੈ। ਇਹ ਵਾਲੇ ਜਿਹੜੇ ਸੂਟ ਹੋਣਗੇ, ਪਿਓਰ ਕਾਟਨ ਦੇ ਉੱਪਰ ਹੋਣਗੇ। ਪਿਓਰ ਕਾਟਨ ਦਾ ਹੀ ਨਾਲ ਦੁਪੱਟਾ ਹੋਏਗਾ ਤੇ ਇਹਨਾਂ ਦੀ ਜਿਹੜੀ ਕੱਟ ਹੋਏਗੀ, ਉਹ 2.5 ਮੀਟਰ ਦੀ ਹੋਏਗੀ। ਪ੍ਰਾਈਸ ਹੋਏਗਾ ਸਿਰਫ 550 ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲ ਜਾਣਗੇ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਪਲੱਸ ਜਿਹੜੀ ਹੈਗੀ ਆ ਪ੍ਰਿੰਟਿੰਗ ਤੁਹਾਨੂੰ ਮਿਲ ਜਾਏਗੀ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਹੋਏ WhatsApp number ਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਜਿਹੜੇ ਇਹ ਵਾਲੇ ਸੂਟ ਹੋਣਗੇ, ਪਿਓਰ ਮਸਲੀਨ ਕਾਟਨ ਦਾ ਜਿਹੜਾ ਸਟੱਫ ਹੋਏਗਾ, ਆਲ ਓਵਰ ਜਿਹੜਾ ਸੂਟ ਹੋਏਗਾ ਤੇ ਨਾਲ ਮਸਲੀਨ ਕਾਟਨ ਦਾ ਟਾਈ ਐਂਡ ਡਾਈ ਦੁਪੱਟਾ ਹੋਏਗਾ। ਪ੍ਰਾਈਸ ਸਭ ਦਾ ਸੇਮ ਹੋਏਗਾ, ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਹੋਏਗੀ। ਸਭ ਦੇ ਉੱਪਰ ਜਿਹੜਾ ਵਰਕ ਰਹਿਣ ਵਾਲਾ ਹੈਗਾ ਆ, ਥ੍ਰੈਡ ਵਰਕ ਹੋਏਗਾ। ਪਿਓਰ ਮਸਲੀਨ ਦਾ ਹੀ ਨਾਲ ਕਾਟਨ ਦਾ ਦੁਪੱਟਾ ਹੋਏਗਾ। ਪ੍ਰਾਈਸ ਹੋਏਗਾ ਸਿਰਫ 750 ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲ ਜਾਣਗੇ। ਬਹੁਤ ਹੀ ਜ਼ਿਆਦਾ ਸੋਹਣੀ ਇਹ ਕਲੈਕਸ਼ਨ ਹੈਗੀ ਆ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਇਹ ਕਾਟਨ ਦਾ ਹੈਗਾ ਜਿਹੜਾ ਲਾਸਟ ਸਟਾਕ ਰਹਿਣ ਵਾਲਾ ਇਸ ਸੀਜ਼ਨ ਦਾ। ਔਰ ਇਹ ਵਾਲੇ ਜਿਹੜੇ ਸੂਟ ਹੋਣਗੇ, ਪਿਓਰ ਜਾਰਜਟ ਦੇ ਉੱਪਰ ਰਹਿਣ ਵਾਲਾ ਸਟੱਫ ਹੋਏਗਾ, ਜਿਸ ਦੇ ਨਾਲ ਜਾਰਜਟ ਦਾ ਹੀ ਦੁਪੱਟਾ ਹੋਏਗਾ ਔਰ ਇਹਨਾਂ ਦੇ ਉੱਪਰ ਜਿਹੜਾ ਵਰਕ ਮਿਲੇਗਾ, ਥ੍ਰੈਡ ਵਰਕ ਹੋਏਗਾ, ਡਿਜ਼ਾਈਨਰ ਪੀਸ ਹੋਣਗੇ, ਨਾਲ ਜਾਰਜਟ ਦਾ ਦੁਪੱਟਾ ਹੋਏਗਾ, ਸਮ ਦੇ ਨਾਲ ਜਿਹੜਾ ਔਰਗੈਂਜ਼ਾ ਦਾ ਦੁਪੱਟਾ ਰਹਿਣ ਵਾਲਾ ਹੈਗਾ। ਪ੍ਰਾਈਸ ਹੋਏਗਾ ਸਿਰਫ 450 ਰੁਪਏ, ਫ੍ਰੀ ਸ਼ਿਪਿੰਗ ਦੇ ਵਿੱਚ ਤੁਹਾਨੂੰ ਇਹ ਸੂਟ ਹੈਗੇ ਜਿਹੜੇ ਮਿਲ ਜਾਣਗੇ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਵਿਦ ਦੁਪੱਟਾ ਜਿਹੜਾ ਸੂਟ ਹੈਗਾ ਉਹ ਮਿਲ ਰਿਹਾ। ਥ੍ਰੈਡ ਵਰਕ ਦੇ ਜਿਹੜੇ ਸੂਟ ਹੋਣਗੇ, ਇਹਨਾਂ ਦਾ ਪ੍ਰਾਈਸ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਹੈਗਾ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਜੇਕਰ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਵੀ ਕੋਈ ਸੂਟ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੈਗੇ, ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੈਗੇ ਹੋ। ਅਸੀਂ ਤੁਹਾਨੂੰ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਜਿਹੜੇ ਸੂਟ ਹੈਗੇ ਉਹ ਰੈਡੀ ਕਰਕੇ।